ਨਸ਼ਿਆਂ ਨੂੰ ਲੈ ਕੇ ਪੰਜਾਬ ਸਰਕਾਰ ਸਖਤ ਐਕਸ਼ਨ ਦੇ ਵਿੱਚ ਹੈ ਤੇ ਉਥੇ ਦੱਸਦੇ ਕਿ ਕੱਲ ਇੱਕ ਅਫਸਰ ਦੇ ਕੋਲੋਂ 4 ਕਿਲੋ ਹੈਰੋਇਨ ਬਰਾਮਦ ਹੋਈ ਤੇ ਜਿਸ ਤੋਂ ਬਾਅਦ ਹੁਣ ਹੋਰ ਵੀ ਵੱਡੇ ਤੋਂ ਵੱਡੇ ਐਕਸ਼ਨ ਲਏ ਜਾ ਰਹੇ ਨੇ ਤੇ ਜਿਸ ਤੋਂ ਦੌਰਾਨ ਹਰਪਾਲ ਚਿਮਦਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਜਾਂਚ ਦਾ ਵਿਸ਼ਾ ਹੈ ਤੇ ਜਿਸ ਦੇ ਵਿੱਚ ਅਸੀਂ ਵੱਡੀ ਤੋਂ ਵੱਡੀ ਕਾਰਵਾਈ ਕਰਾਂਗੇ ਤੇ ਉਥੇ ਹੀ ਨਸ਼ਾ ਜੋ ਵੇਚਦਾ ਹੋਇਆ ਫੜਿਆ ਗਿਆ ਉਸ ਦੇ ਉੱਤੇ ਸਿੱਧੀ ਕਾਰਵਾਈ ਕੀਤੀ ਜਾਵੇਗੀ ਤੇ ਜਿਸ ਨੂੰ ਲੈ ਕੇ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਉਥੇ ਕੁਝ ਵਿਰੋਧੀਆਂ ਨੂੰ ਲੈ ਕੇ ਵੀ ਲਗਾਤਾਰ ਪਾਰਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਹਰਪਾਲ ਛੀਮਾ ਤੇ ਉਥੇ ਹੀ ਦੱਸਦੀ ਹੈ ਕਿ ਹੁਣ ਪੰਜਾਬ ਨੂੰ ਰੰਗਲਾ ਬਣਾਉਣ ਦੇ ਲਈ ਨਸ਼ਾ ਮੁਕਤ ਬਣਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਕਿ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ ਤੇ ਉਥੇ ਹੀ ਹੁਣ ਲਗਾਤਾਰ ਵੱਡੇ ਤੋਂ ਵੱਡਾ ਐਕਸ਼ਨ ਪੰਜਾਬ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਉਥੇ ਹੀ ਨਸ਼ੇ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਹੁਣ ਐਕਸ਼ਨ ਮੋਡ ਦੇ ਵਿੱਚ ਦਿਖਾਈ ਦੇ ਰਹੀ ਹੈ ਤੇ ਆਹ ਤੁਹਾਨੂੰ ਸੁਣਾਉਣੇ ਹਰਪਾਲ ਛੀਮਾ ਦਾ ਹੋਰ ਕੀ ਕੁਝ ਕਹਿਣਾ ਇੱਕ ਹਰਿਆਣਾ ਹਰਿਆਣਾ ਇਨਫੋਰਸਮੈਂਟ ਦਾ ਅਫੀਸਰ ਕੱਲ੍ਹ ਐਮਰਸਰ ਵਿੱਚ ਫੜਿਆ ਗਿਆ ਹਰਿਆਣਾ ਇਨਫੋਰਸਮੈਂਟ ਦਾ ਅਫੀਸਰ ਜਿਹਦੇ ਕੋਲੋਂ 4 ਕਿਲੋ ਤੋਂ ਉੱਪਰ 4 ਕਿਜੀ ਤੋਂ ਉੱਪਰ ਜਿਹੜੀ ਆ ਹੈਰਨ ਬਰਾਮਦ ਹੋਈ ਆ 4 ਕਿਲੋ ਤੋਂ ਉੱਪਰ ਹੈਰਨ ਬਰਾਮਦ ਹੋਈ ਆ ਇਹ ਸ਼ੋਅ ਕਰਦੀ ਆ ਕਿ ਕਿਸ ਤਰ੍ਹਾਂ ਦੂਜੇ ਸਟੇਟਾਂ ਦੇ ਇੰਟੈਲੀਜੈਂਸ ਦੇ ਅਫੀਸਰ ਦੇ ਨੇਗੇ ਉਹ ਇਸ ਕਾਰੋਬਾਰ 'ਚ ਲੱਗੇ ਹੋਣਗੇ ਸਾਡੇ ਗੁਆਂਢੀ ਸਟੇਟ ਸੂਬੇ ਦੇ ਲੋਕ ਕਿਸ ਤਰ੍ਹਾਂ ਆ ਕੇ ਸਰਹੱਦ ਉਪਰ ਆ ਕੇ ਸਾਡੇ ਸਰਹੱਦੀ ਜ਼ਿਲ੍ਹਕਾਂ 'ਚ ਆ ਕੇ ਇਸ ਕਾਰੋਬਾਰ ਨੂੰ ਬੜਾਵਾ ਦੇ ਰਹੇ ਨੇ ਕਿ ਕੱਲ ਫੜਿਆ ਗਿਆ ਜਾਂਚ ਜਿਹੜੀ ਆ ਹੋ ਰਹੀ ਆ ਚਾਰ ਵਿਅਕਤੀ ਫੜੇ ਗਏ ਨੇ ਕਿ ਬਿਲਕੁਲ ਜਾਂਚ ਦੇ ਦੌਰਾਨ ਜਿੱਥੇ ਤੱਕ ਜਾਊਗੀ ਜਾਂਚ ਕਿ ਅੰਤਮ ਉਹਨਾਂ ਦਾ ਸਰਕਟ ਦਾ ਹੈੱਡ ਕੌਣ ਆਗਾ ਚਾਹੋ ਜਿੱਡਾ ਮਰਜ਼ੀ ਹੈੱਡ ਹੋਵੇ ਜਿਹੜੀ ਮਰਜ਼ੀ ਫੋਰਸਸ ਦਾ ਹੈੱਡ ਹੋਵੇ ਉਹਦੇ ਖਿਲਾਫ ਕਾਰਵਾਈ ਹੋਊਗੀ ਕਿਉਂਕਿ ਸਾਰਾ ਕੁਝ ਦਰਸਾਉਂਦਾਗਾ ਹਾਲਾਂਕਿ ਸਰਹੱਦ ਉੱਤੇ ਡਿਊਟੀ ਕਰਨ ਦੀ ਜ਼ਿੰਮੇਵਾਰੀ ਸੈਂਟਰ ਸਰਕਾਰ ਦੀ ਆ ਬਾਰਡਰ ਜਿਹੜਾ ਉਹ ਦੇਸ਼ ਦਾਗਾ ਪੰਜਾਬ ਅੰਤਿਮ ਸੂਬਾਗਾ ਪੰਜਾਬ ਸਰਕਾਰ ਆਪਣੀ ਡਿਊਟੀ ਬੜੀ ਅچھے ਤਰੀਕੇ ਨਾਲ ਨਿਭਾ ਰਹੀ ਆ ਪਰ ਲੇਕਿਨ ਕਿਤਨਾ ਕਿਤੇ ਮੈਂ ਸਮਝਦਾ ਸੈਂਟਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ ਕੇਂਦਰ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ ਆ ਜਿਹੜੇ ਦੂਜੇ ਸਟੇਟਾਂ ਦੇ ਆਪਸ਼ਨਾਂ ਦਾ ਫੜੇ ਜਾਣਾ ਇਹ ਬੱਸ ਸਾਡੇ ਦਾ ਹੋਰ ਵੀ ਚਿੰਤਾਜਨਕ ਹੈਗਾ ਇਥੋਂ پتہ ਲੱਗਦਾ ਹੈਗਾ ਕਿ ਹੋਰ ਨਾਲ ਸੂਬਿਆਂ ਦੇ ਜਿਹੜਾ ਫੇਲੀਅਰ ਆ ਉਹ ਵੀ ਸਾਡੇ ਸਿਰ ਮੜਿਆ ਜਾ ਰਿਹਾ ਹੈਗਾ ਪਰ ਲੇਕਿਨ ਕੱਲ ਇੱਕ ਵੱਡੀ ਰਿਕਵਰੀ ਜਿਹੜੀ ਹੋਈ ਆ ਔਰ ਦੋਸ਼ੀ ਫੜੇ ਗਏ ਨੇ ਕਿ ਜਾਂ ਜਿਹੜੀ ਅਜੇ ਮੁੱਢ ਦੇ ਦੌਰ ਚ ਆ ਗਈ ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਜਿਹੜੀ ਸਖਤ ਕਾਰਵਾਈ ਹੋਗੀ ਇੱਕ ਹਰਿਆਣਾ ਹਰਿਆਣਾ ਇਨਫੋਰਸਮੈਂਟ ਦਾ ਅਫੀਸਰ ਕੱਲ ਈ ਅਮਰਸਰ ਚ ਫੜਿਆ ਗਿਆ ਹਰਿਆਣਾ ਇਨਫੋਰਸਮੈਂਟ ਦਾ ਅਫੀਸਰ ਜਿਹਦੇ ਕੋਲੋਂ 4 ਕਿਲੋ ਤੋਂ ਉੱਪਰ 4 ਕਿਜੀ ਤੋਂ ਉੱਪਰ ਜਿਹੜੀ ਆ ਹੈਰਨ ਬਰਾਮਦ ਹੋਈ ਆ 4 ਕਿਲੋ ਤੋਂ ਉੱਪਰ ਹੈਰਨ ਬਰਾਮਦ ਹੋਈ ਆ ਇਹ ਸ਼ੋਅ ਕਰਦੀ ਆ ਕਿ ਕਿਸ ਤਰ੍ਹਾਂ ਦੂਜੇ ਸਟੇਟਾਂ ਦੇ ਇੰਟੈਲੀਜੈਂਸ ਦੇ ਅਫਸਰ ਦੇ ਨੇਗੇ ਉਹ ਇਸ ਕਾਰੋਬਾਰ 'ਚ ਲੱਗੇ ਨੇਗੇ ਸਾਡੇ ਗੁਆਰਡੀ ਸਟੇਟ ਸੂਬੇ ਦੇ ਲੋਕ ਕਿਸ ਤਰ੍ਹਾਂ ਆ ਕੇ ਸਰਹੱਦ ਉੱਪਰ ਆ ਕੇ ਸਾਦੇ ਸਰहदी ਜ਼ਿਲ੍ਹਕਾਂ 'ਚ ਆ ਕੇ ਇਸ ਕਾਰੋਬਾਰ ਨੂੰ ਬੜਾਵਾ ਦੇ ਰਹੇ ਨੇ ਕਿ ਕੱਲ ਫੜਿਆ ਗਿਆ ਜਾਂਚ ਜਿਹੜੀ ਆ ਹੋ ਰਹੀ ਆ ਚਾਰ ਵਿਅਕਤੀ ਫੜੇ ਗਏ ਨੇ ਕਿ ਬਿਲਕੁਲ ਜਾਂਚ ਦੇ ਦੌਰਾਨ ਜਿੱਥੇ ਤੱਕ ਜਾਊਗੀ ਜਾਂਚ ਕਿ ਅੰਤਮ ਉਹਨਾਂ ਦਾ ਸਰਹੱਦ ਦਾ ਹੈੱਡ ਕੌਣ ਆਗਾ ਚਾਹੋ ਜਿੱਡਾ ਮਰਜ਼ੀ ਹੈੱਡ ਹੋਵੇ ਜਿਹੜੀ ਮਰਜ਼ੀ ਫੋਰਸਸ ਦਾ ਹੈੱਡ ਹੋਵੇ ਉਹਦੇ ਖਿਲਾਫ ਕਾਰਵਾਈ ਹੋਊਗੀ ਕਿਉਂਕਿ ਸਾਰਾ ਕੁਝ ਦਰਸਾਉਂਦਾਗਾ ਹਾਲਾਂਕਿ ਸਰਹੱਦ ਉੱਤੇ ਡਿਊਟੀ ਕਰਨ ਦੀ ਜ਼ਿੰਮੇਵਾਰੀ ਸੈਂਟਰ ਸਰਕਾਰ ਦੀ ਆ ਬਾਰਡਰ ਜਿਹੜਾ ਉਹ ਦੇਸ਼ ਦਾਗਾ ਪੰਜਾਬ ਅੰਤਿਮ ਸੂਬਾਗਾ ਪੰਜਾਬ ਸਰਕਾਰ ਆਪਣੀ ਡਿਊਟੀ ਬੜੀ ਅੱਛੇ ਤਰੀਕੇ ਨਾਲ ਨਿਭਾ ਰਹੀ ਆ ਪਰ ਲੇਕਿਨ ਕਿਤਨਾ ਕਿਤੇ ਮੈਂ ਸਮਝਦਾ ਸੈਂਟਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ ਕੇਂਦਰ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ ਆ ਜਿਹੜੇ ਦੂਜੇ ਸਟੇਟਾਂ ਦੇ ਆਪਸ਼ਨਾਂ ਦਾ ਫੜੇ ਜਾਣਾ ਇਹ ਬੈਸਮੈਂਨ ਦਾ ਹੋਰ ਵੀ ਚਿੰਤਾਜਨਕਗਾ ਇਥੋਂ پتہ ਲੱਗਦਾਗਾ ਕਿ ਹੋਰ ਨਾਲ ਸੂਬਿਆਂ ਦੇ ਜਿਹੜਾ ਫੇਲੀਅਰ ਆ ਉਹ ਵੀ ਸਾਡੇ ਸਿਰ ਮੜਿਆ ਜਾ ਰਿਹਾ ਹੈਗਾ ਪਰ ਲੇਕਿਨ ਕੱਲ ਇੱਕ ਵੱਡੀ ਰਿਕਵਰੀ ਜਿਹੜੀ ਹੋਈ ਆ ਔਰ ਦੋਸ਼ੀ ਫੜੇ ਗਏ ਨੇ ਕਿ ਜਾਨ ਜਿਹੜੀ ਅੱਜ ਬੁੱਢ ਦੇ ਦੌਰ ਚ ਗਈ ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਜਿਹੜੀ ਸਖਤ ਕਾਰਵਾਈ ਹੋਊਗੀ